ਲੋਕ ਸਭਾ ਚੋਣਾਂ ਲਈ ਇਨ੍ਹੀਂ ਦਿਨੀਂ ਪੰਜਾਬ ਵਿੱਚ ਪ੍ਰਸ਼ਾਸਨ ਤਿਆਰੀਆਂ ਵਿੱਚ ਰੁੱਝਿਆ ਹੋਇਆ ਏ। ਪੇਸ਼ ਹੈ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਚੋਣ ਤਿਆਰੀਆਂ ਦੀ ਇੱਕ ਰਿਪੋਰਟ।
ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਵਿੱਚ ਸ਼ਾਹੀ ਸ਼ਹਿਰ ਪਟਿਆਲਾ ਦਾ ਆਪਣਾ ਹੀ ਮਹੱਤਵ ਹੈ। ਪਟਿਆਲਾ ਲੋਕ ਸਭਾ ਹਲਕੇ ਵਿੱਚ 9 ਵਿਧਾਨ ਸਭਾ ਹਲਕੇ ਪਟਿਆਲਾ ਸ਼ਹਿਰੀ, ਪਟਿਆਲਾ ਦਿਹਾਤੀ, ਸਨੌਰ, ਘਨੌਰ, ਰਾਜਪੁਰਾ, ਸਮਾਣਾ, ਸ਼ੁਤਰਾਨਾ, ਨਾਭਾ ਤੇ ਡੇਰਾਬੱਸੀ ਆਉਂਦੇ ਨੇ। ਪਟਿਆਲਾ ਸੂਬੇ ਦਾ ਅਜਿਹਾ ਲੋਕ ਸਭਾ ਹਲਕਾ ਏ ਜਿੱਥੇ ਵੋਟਰਾਂ ਦੀ ਗਿਣਤੀ ਪੰਜਾਬ ਦੇ ਸਾਰੇ 13 ਲੋਕ ਸਭਾ ਹਲਕਿਆਂ ਦੇ ਹਰ ਹਲਕੇ ਨਾਲੋਂ ਵੱਧ ਏ। ਇਸੇ ਕਰਕੇ ਇੱਥੇ ਸਭ ਤੋਂ ਵੱਧ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਇੱਥੇ ਕੁੱਲ ਵੋਟਰਾਂ ਦੀ ਗਿਣਤੀ 18,06,424 ਏ। ਇਹਨਾਂ ਵਿੱਚੋਂ 9,44,300 ਮਰਦ ਅਤੇ 8,62,044 ਮਹਿਲਾ ਵੋਟਰ ਨੇ, ਜਦਕਿ 80 ਟਰਾਂਸਜੈਂਡਰ ਵੋਟਰ ਸ਼ਾਮਲ ਨੇ। ਇਸ ਹਲਕੇ ਵਿੱਚ VOTING ਲਈ 2082 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਪਟਿਆਲਾ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ ਸ਼ੌਕਤ ਅਹਿਮਦ ਪਰੇ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਪ੍ਰਸ਼ਾਸਨ ਵੱਲੋਂ ਆਜ਼ਾਦ, ਨਿਰਪੱਖ ਅਤੇ ਪਾਰਦਰਸ਼ੀ ਢੰਗ ਨਾਲ ਚੋਣ ਅਮਲ ਨੂੰ ਯਕੀਨੀ ਬਣਾਇਆ ਜਾਵੇਗਾ।
ਆਪਣੀ ਜਿਹੜੀ ਪੋਲਿੰਗ ਟੀਮਸ ਨੇ, ਉਹਨਾਂ ਦੀ ਦੋ ਟ੍ਰੇਨਿੰਗਸ ਹੋ ਚੁੱਕੀਆਂ ਨੇ ਤੇ ਹੁਣ ਤੀਜੀ ਟ੍ਰੇਨਿੰਗ ਜਿਹੜੀ ਹੈਗੀ ਹੈ, ਉਹ ਅਗਲੇ ਹਫਤੇ ਸੰਡੇ ਨੂੰ ਹੋ ਜਾਏਗੀ, 26 ਤਾਰੀਖ ਨੂੰ ਹੋ ਜਾਵੇਗੀ। ਤੇ ਜਿੰਨੀ ਵੀ ਮਸ਼ੀਨਾਂ ਭਾਵੇਂ ਹੋਣ, ਭਾਵੇਂ ਉਹ ਮੈਨ ਪਾਵਰ ਹੋਵੇ, ਉਹਦੀ ਸਾਰੀ ਆਪਾਂ ਆਪਣੀ ਤਰਫੋਂ ਜਿਹੜੀ ਹੈਗੀ ਹੈ ਤਿਆਰੀ ਪੂਰੀ ਕਰ ਦਿੱਤੀ ਹੈਗੀ। ਇਹਦੇ ਨਾਲ ਨਾਲ ਆਪਾਂ ਵੱਖ-ਵੱਖ ਵੋਟਰਾਂ ਦੇ ਕੋਲ ਜਿਹੜਾ ਹੈਗਾ ਪਹੁੰਚ ਕੇ ਉਹਨਾਂ ਨੂੰ ਪ੍ਰੇਰਿਤ ਵੀ ਕਰ ਰਹੇ ਹਾਂ, ਅਲੱਗ-ਅਲੱਗ ਤਰੀਕੇ ਅਪਣਾ ਕੇ ਜਿਹੜੇ ਆਪਣੇ ਡਿਸਟ੍ਰਿਕਟ ਦੇ ਆਈਕਨਸ ਨੇ, ਉਹਨਾਂ ਨੂੰ ਵੀ ਆਪਾਂ ਇਨਵੋਲਵ ਕਰ ਰਹੇ ਹਾਂ ਕਿ ਵੋਟਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਾਂ ਕੋਸ਼ਿਸ਼ ਕਰੀਏ ਕਿ ਉਹ ਬੂਥਾਂ ਵੱਲ ਆਉਣ 1 ਤਾਰੀਖ ਨੂੰ ਤਾਂ ਆਪਣੇ ਵੋਟ ਪਾਉਣ।
ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਕਿ ਹੀਟ ਵੇਵ ਦਾ ਧਿਆਨ ਰੱਖਦਿਆਂ ਹਰ ਬੂਥ ਤੇ ਵੋਟਰਾਂ ਦੀ ਸਹੂਲਤ ਲਈ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਉਹਨਾਂ ਨੇ ਵੋਟਰਾਂ ਨੂੰ ਆਪਣੇ ਵੋਟ ਦੇਣ ਦੇ ਅਧਿਕਾਰ ਦੀ ਸਹੀ ਵਰਤੋਂ ਕਰਨ ਦੀ ਅਪੀਲ ਕੀਤੀ।
ਜਿਹੜੇ ਪੋਲਿੰਗ ਬੂਥਸ ਨੇ, ਉਹਨਾਂ ਦੀ ਬੁਨਿਆਦੀ ਸਹੂਲਤਾਂ, ਜਿਹਦੇ ਵਿੱਚ ਖਾਸ ਤੌਰ 'ਤੇ ਸਾਨੂੰ ਪਤਾ ਹੀ ਹੈਗਾ ਕਿ ਇਸ ਵਾਰ ਹੀਟ ਵੇਵ ਮੈਨੇਜਮੈਂਟ ਦੇ ਸੰਬੰਧ ਵਿੱਚ ਚੋਣ ਕਮਿਸ਼ਨ ਦੀਆਂ ਬਿਲਕੁਲ ਸਖਤ ਹਦਾਇਤਾਂ ਨੇ ਤੇ ਉਹਦੇ ਸੰਬੰਧ ਵਿੱਚ ਉੱਥੇ ਛਬੀਲ ਦਾ ਇੰਤਜ਼ਾਮ, ਸ਼ੇਡ ਦਾ ਇੰਤਜ਼ਾਮ, ਪੰਖਿਆਂ ਵਗੈਰਾ ਦਾ ਸਾਰਾ ਜਿਹੜਾ ਵੀ ਕੁਝ ਇੰਤਜ਼ਾਮ ਕਰਨਾ ਹੈ, ਉਹ ਸਾਰਾ ਹੋ ਚੁੱਕਿਆ ਹੈ।
ਪਟਿਆਲਾ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਸ਼ਿਵ ਨਾਰਾਇਣ ਜਾਂਗੜਾ ਦੀ ਰਿਪੋਰਟ।